ਜੇਕਰ 2025 ਦੇ ਇਹਨਾਂ ਦੋ ਬਚੇ ਹੋਏ ਮਹੀਨਿਆਂ 'ਚ ਤੁਸੀਂ ਉਹ ਕਰ ਦੇਣਾ ਚਾਹੁੰਦੇ ਹੋ ਜੋ ਤੁਸੀਂ ਪੂਰੇ ਸਾਲ 'ਚ ਨਹੀਂ ਕਰ ਸਕੇ, ਅਤੇ ਜੇਕਰ ਤੁਸੀਂ ਆਲਸ ਨੂੰ ਤਿਆਗਣਾ ਚਾਹੁੰਦੇ ਹੋ, ਤੇ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਪੂਰੀ ਜ਼ਿੰਦਗੀ 'ਚ ਕਦੇ ਵੀ ਇੱਕ ਵੀ ਦਿਨ ਵੇਸਟ ਨਹੀਂ ਕਰੋਗੇ। ਧਿਆਨ ਦੇਣਾ, ਹੁਣੇ ਹੀ ਤੁਹਾਡੀ ਅੱਖਾਂ ਤੇ ਦਿਮਾਗ ਸਭ ਖੁੱਲ੍ਹ ਜਾਵੇਗਾ। ਇਹ ਦੱਸੋ ਕਿ ਇੱਕ ਸਾਲ ਕਿੰਨਾ ਕੁ ਛੋਟਾ ਹੁੰਦਾ ਹੈ? ਇੱਕ ਸਾਲ 'ਚ 365 ਦਿਨ ਹੁੰਦੇ ਹਨ। ਇਹ ਕਿੰਨੇ ਕੁ ਹੁੰਦੇ ਹਨ? 2025 ਦੇ ਸ਼ੁਰੂਆਤ ਦਾ ਕੋਈ ਵੀ ਸਮਾਂ ਯਾਦ ਕਰੋ ਅਤੇ ਉਸ ਦਿਨ ਤੋਂ ਹੁਣ ਤੱਕ ਦੇ ਇਸ ਇੱਕ ਅੱਖ ਝਪਕਣ ਦੇ ਸਮੇਂ ਨੂੰ ਇੱਕ ਸਾਲ ਕਹਿੰਦੇ ਹਨ। ਕੁਛ ਦਿਨ ਪਹਿਲਾਂ ਹੀ ਜਨਵਰੀ ਸੀ ਤੇ ਅੱਜ ਇਹ ਸਾਲ ਵੀ ਖਤਮ ਹੋਣ ਵਾਲਾ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ 10 ਸਾਲ ਕਿੰਨੇ ਕੁ ਛੋਟੇ ਹੁੰਦੇ ਹਨ। ਜਦੋਂ ਜੀਓ 4G ਆਇਆ ਸੀ, ਉਹ ਸਮਾਂ ਯਾਦ ਕਰੋ ਜਾਂ ਨੋਟਬੰਦੀ ਵਾਲਾ ਸਮਾਂ ਯਾਦ ਕਰੋ। ਉਸ ਸਮੇਂ ਦੀ ਜ਼ਿੰਦਗੀ ਨੂੰ ਯਾਦ ਕਰੋ ਤੇ ਅੱਜ ਦੇ ਦਿਨ ਨੂੰ ਯਾਦ ਕਰੋ। ਇਹ ਛੋਟੀ ਜਿਹੀ ਦੂਰੀ ਨੂੰ ਬੋਲਾਂਗੇ ਅਸੀਂ 10 ਸਾਲ। ਇਹੀ ਸਮਾਂ ਦੋ ਵਾਰ ਯਾਦ ਕਰ ਲਓ, ਉਹ ਹੋ ਜਾਊਗਾ ਪੂਰੇ 20 ਸਾਲ। ਮਤਲਬ ਇੱਕ ਬੱਚੇ ਤੇ ਜਵਾਨ ਹੋਣ ਤੱਕ ਦਾ ਸਫ਼ਰ। ਬਸ ਇਹ ਸਮਾਂ ਤਿੰਨ ਵਾਰ ਹੋ ਜਾਵੇ ਤੇ ਇਨਸਾਨ ਦੀ ਜ਼ਿੰਦਗੀ ਖਤਮ। ਤੇ ਆਪਾਂ ਇਸ ਸਮੇਂ 'ਚ ਕੀ ਕਰ ਰਹੇ ਹਾਂ? ਇਸ ਨੂੰ ਜੀ ਰਹੇ ਹਾਂ ਜਾਂ ਕਿਤੇ ਇਨਵੈਸਟ ਕਰ ਰਹੇ ਹਾਂ ਜਾਂ ਵੇਸਟ? 2025 ਦੇ ਸਿਰਫ ਦੋ ਹੀ ਮਹੀਨੇ ਬਚੇ ਹਨ। ਜੇਕਰ ਪੂਰੇ ਸਾਲ ਤੁਸੀਂ ਕੁਛ ਨਹੀਂ ਕਰ ਸਕੇ ਤੇ ਹੁਣ ਵੀ ਤੁਸੀਂ ਕੁਛ ਕਰਨ ਦੀ ਠਾਣ ਲਵੋ, ਤਾਂ ਵੀ ਪੂਰੇ ਸਾਲ ਦੇ ਟਾਰਗੇਟ ਨੂੰ ਪੂਰਾ ਕਰ ਸਕਦੇ ਹੋ। ਪੂਰੇ ਸਾਲ ਨੂੰ ਬਦਲਣ ਦੇ ਲਈ 2 ਮਹੀਨੇ ਹੀ ਨਹੀਂ, ਸਿਰਫ ਇੱਕ ਹੀ ਮਹੀਨਾ ਬਹੁਤ ਹੁੰਦਾ ਹੈ, ਜੇਕਰ ਤੁਸੀਂ ਸਹੀ ਜਗ੍ਹਾ 'ਤੇ ਮਿਹਨਤ ਕਰੋ। ਜਿਵੇਂ ਮੈਂ ਵੀ ਹੁਣ ਇਹ YouTube channel ਚਲਾ ਕੇ ਆਪਣੀ ਇੱਕ ਨਵੀਂ ਸ਼ੁਰੂਆਤ ਕੀਤੀ ਹੈ। ਇਹ ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਮੇਰੀ ਮਦਦ ਕਰ ਸਕਦੇ ਹੋ। ਅਤੇ ਜੇਕਰ ਕੋਈ 2025 ਤੋਂ ਬਾਅਦ ਇਹ ਵੀਡੀਓ ਵੇਖ ਰਿਹਾ ਹੈ, ਤਾਂ ਉਹਦੇ ਲਈ ਜਬ ਜਾਗੋ ਤਬ ਸਵੇਰਾ ਵਾਲੀ ਗੱਲ ਹੈ। ਹੁਣ ਮੈਂ ਤੁਹਾਨੂੰ ਕੁਝ ਨਿਯਮ ਦੱਸੂਗਾ ਤੇ ਤੁਹਾਨੂੰ ਇਹ ਸਿਰਫ ਅੱਖਾਂ ਨਾਲ ਅਤੇ ਕੰਨਾਂ ਨਾਲ ਸੁਣ ਕੇ ਨਹੀਂ ਸਾਰਨਾ, ਤੁਹਾਨੂੰ ਇਹ ਆਪਣੇ ਦਿਮਾਗ ਨਾਲ ਸੁਣਨਾ ਹੈ ਤੇ ਦਿਮਾਗ ਦੇ ਨਾਲ ਹੀ ਵੇਖਣਾ ਹੈ। ਇਹ ਨਿਯਮ ਤੁਹਾਡੀ ਸਾਰੀ ਜ਼ਿੰਦਗੀ ਕੰਮ ਆਉਣਗੇ। ਨਿਯਮ ਨੰਬਰ 1। ਇੱਕ ਹੁੰਦਾ ਹੈ ਗਾਇਬ ਹੋਣਾ, ਡਰਾਮੇ ਕਰਨਾ, ਚੈਲੰਜ ਲੈਣਾ ਕਿ ਮੈਂ 60 ਦਿਨ ਕਿਸੇ ਨੂੰ ਨਹੀਂ ਮਿਲਾਂਗਾ, ਸੋਸ਼ਲ ਮੀਡੀਆ ਤੋਂ ਦੂਰ ਰਹਾਂਗਾ। ਜਿਵੇਂ ਤੁਸੀਂ ਵੇਖਿਆ ਹੋਵੇਗਾ ਕਿ ਕਈ ਸਟੂਡੈਂਟਸ ਪੇਪਰਾਂ ਦੇ ਸਮੇਂ ਇੰਸਟਾਗ੍ਰਾਮ ਡੀਐਕਟੀਵੇਟ ਕਰ ਦਿੰਦੇ ਹਨ। ਤੇ ਇੱਕ ਹੁੰਦਾ ਹੈ ਕਿ ਤੁਹਾਡਾ ਸੁਪਨਾ ਦਾ ਸਾਈਜ਼ ਹੀ ਇੰਨਾ ਵੱਡਾ ਹੋਣਾ ਕਿ ਆਟੋਮੈਟਿਕ ਤੁਸੀਂ ਗਾਇਬ ਹੋ ਜਾਵੋ।
ਕਿਸੇ ਨੂੰ ਮਿਲਣ ਦਾ ਸਮਾਂ ਹੀ ਨਹੀਂ ਮਿਲੇ, ਕਿਸੇ ਕੰਮ 'ਤੇ ਫੋਕਸ ਹੀ ਇੰਨਾ ਕੀਤਾ ਜਾਵੇ ਕਿ ਟਾਈਮ ਖਰਾਬ ਕਰਨ ਦਾ ਟਾਈਮ ਹੀ ਨਾ ਮਿਲੇ। ਕਿਸੇ ਕੰਮ ਨੂੰ ਹਫ਼ਤੇ ਦੇ 80 ਤੋਂ 90 ਘੰਟੇ ਦੇਵੋਗੇ ਤਾਂ ਆਪਣੇ ਆਪ ਹੀ ਤੁਸੀਂ ਇੱਕ ਤਰ੍ਹਾਂ ਨਾਲ ਗਾਇਬ ਹੋ ਜਾਵੋਗੇ। ਚਾਹੇ ਕੋਈ ਬਿਜ਼ਨਸ ਸਟਾਰਟ ਕਰਨਾ ਹੋਵੇ, ਚਾਹੇ ਕੋਈ ਗੌਰਮੈਂਟ ਐਗਜ਼ਾਮ ਦੀ ਤਿਆਰੀ ਹੋਵੇ, ਚਾਹੇ ਕੋਈ ਤੁਸੀਂ ਨਵੀਂ ਸਕਿੱਲ ਸਿੱਖਦੇ ਹੋ। ਨਿਯਮ ਨੰਬਰ 2, ਡਾਕਟਰ ਜੋਸਫ ਮੁਫਰੀ ਨੇ ਦਾ ਪਾਵਰ ਆਫ ਸਬਕੌਂਸ਼ੀਅਸ ਮਾਈਂਡ ਕਿਤਾਬ 'ਚ ਦੱਸਿਆ ਹੈ ਕਿ ਕਿਵੇਂ ਕੋਈ ਇਨਸਾਨ ਇੰਨਾ ਅਮੀਰ ਬਣ ਜਾਂਦਾ ਹੈ ਤੇ ਦੂਜਾ ਗਰੀਬ ਰਹਿ ਕੇ ਸਾਰਾ ਦਿਨ ਆਪਣੀ ਕਿਸਮਤ ਨੂੰ ਕੋਸਦਾ ਹੈ। ਮਿਲਦੇ ਸਭ ਨੂੰ ਹੀ 24 ਘੰਟੇ ਹਨ। ਕੋਈ 100 ਕਰੋੜ ਕਮਾ ਲੈਂਦਾ ਹੈ ਤੇ ਕੋਈ ਲੱਖ ਵੀ ਕਮਾ ਨਹੀਂ ਪਾਉਂਦਾ। ਇਸ ਦਾ ਕਾਰਨ ਕੀ ਹੈ? ਸਬਕੌਂਸ਼ੀਅਸ ਮਾਈਂਡ। ਇਸ ਦੇ ਅੰਦਰ ਕੀ ਹੈ? ਆਦਤਾਂ। ਤੇ ਆਦਤਾਂ ਹੀ ਇਨਸਾਨ ਨੂੰ ਬਣਾਉਂਦੀਆਂ ਹਨ। ਜਦੋਂ ਤੱਕ ਤੁਹਾਡੇ ਸਬਕੌਂਸ਼ੀਅਸ ਮਾਈਂਡ 'ਚ ਕੋਈ ਗੱਲ ਨਹੀਂ ਜਾਂਦੀ, ਉਦੋਂ ਤੱਕ ਤੁਸੀਂ ਸਿਰਫ ਟਾਈਮ ਖਰਾਬ ਹੀ ਕਰ ਰਹੇ ਹੁੰਦੇ ਹੋ। ਸਬਕੌਂਸ਼ੀਅਸ ਮਾਈਂਡ ਇੰਨਾ ਤਾਕਤਵਰ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। 90% ਪੂਰੇ ਦਿਨ 'ਚ ਤੁਸੀਂ ਜੋ ਵੀ ਕਰਦੇ ਹੋ, ਇਹ ਮਾਈਂਡ ਕਰਕੇ ਹੀ ਕਰਦੇ ਹੋ ਅਤੇ ਤੁਸੀਂ ਇਸ ਸਬਕੌਂਸ਼ੀਅਸ ਮਾਈਂਡ 'ਚ ਜੋ ਵੀ ਕੁਛ ਪਾਵੋਗੇ, ਉਹ ਇਹ ਕਰਵਾ ਕੇ ਹੀ ਮੰਨੂਗਾ। ਕੋਈ ਚੰਗੀ ਆਦਤ ਹੋਵੇ ਚਾਹੇ ਸਕਿੱਲ, ਤੁਹਾਨੂੰ ਇਸ ਨੂੰ ਦੱਸਣਾ ਪਵੇਗਾ ਕਿ ਬਾਈ, ਮੇਰੀ 90% ਐਨਰਜੀ ਤੂੰ ਇਸ ਕੰਮ 'ਚ ਲਗਾ। ਤੇ ਸਾਇੰਸ ਕਹਿੰਦੀ ਹੈ ਕਿ ਜਦੋਂ ਰਾਤ ਨੂੰ ਤੁਸੀਂ ਸੌਂਦੇ ਹੋ ਤੇ ਉਦੋਂ 5 ਮਿੰਟ ਇਹੋ ਜਿਹਾ ਟਾਈਮ ਹੁੰਦਾ ਹੈ ਕਿ ਜਦੋਂ ਤੁਹਾਡਾ ਸਬਕੌਂਸ਼ੀਅਸ ਮਾਈਂਡ ਸਭ ਤੋਂ ਜ਼ਿਆਦਾ ਐਕਟਿਵ ਹੁੰਦਾ ਹੈ। ਤੇ ਇਸ ਲਈ ਸੌਣ ਤੋਂ ਪਹਿਲਾਂ ਤੁਸੀਂ ਇੱਕ ਲਿਸਟ ਤਿਆਰ ਕਰੋ ਕਿ ਤੁਸੀਂ ਕੱਲ੍ਹ ਨੂੰ ਕੀ ਕਰਨਾ ਹੈ ਤੇ ਤੁਸੀਂ ਸੌਣ ਵੇਲੇ ਉਹੀ ਹੀ ਚੀਜ਼ਾਂ ਨੂੰ ਸੋਚੋ ਤਾਂ ਕਿ ਤੁਹਾਡਾ ਸਬਕੌਂਸ਼ੀਅਸ ਮਾਈਂਡ ਕੰਮ ਕਰ ਸਕੇ ਤੇ ਸਾਰਾ ਦਿਨ ਉਹੀ ਕੰਮ ਤੁਹਾਡੇ ਦਿਮਾਗ 'ਚ ਘੁੰਮਦਾ ਰਹੇ। ਤੀਜਾ ਨਿਯਮ, ਜੇਕਰ ਦੇਖਿਆ ਜਾਵੇ ਤਾਂ ਸੰਸਾਰ 'ਚ ਕੋਈ ਵੀ ਇਨਸਾਨ ਆਲਸੀ ਨਹੀਂ ਹੁੰਦਾ ਤੇ ਉਹ ਆਲਸ ਕਰਨੀ ਛੱਡ ਦੇਵੇ ਜੇਕਰ ਉਹ ਰਿਵਾਰਡ ਸਿਸਟਮ ਨੂੰ ਸਮਝ ਲਵੇ। ਆਪਾਂ ਸਮਾਂ ਖਰਾਬ ਕਿਉਂ ਕਰਦੇ ਹਾਂ? ਸਾਰਾ ਕੁਝ ਦਿਖਦਾ ਹੈ, ਪਤਾ ਹੈ, ਫਿਰ ਵੀ ਐਕਸ਼ਨ ਨਹੀਂ ਲੈਂਦੇ। ਕਾਮਯਾਬ ਹੋਣ ਦੇ ਨਤੀਜੇ ਪਤਾ ਹੋਣ ਦੇ ਬਾਵਜੂਦ ਵੀ ਕੰਮ ਨੂੰ ਕਿਉਂ ਟਾਲਦੇ ਹਾਂ? ਕਿਉਂਕਿ ਆਪਣਾ ਦਿਮਾਗ ਰਿਜ਼ਲਟ ਤੋਂ ਤੇ ਸਕਸੈਸ ਤੋਂ ਐਕਟਿਵ ਨਹੀਂ ਹੁੰਦਾ। ਇਹ ਐਕਟਿਵ ਹੁੰਦਾ ਹੈ ਕਿ ਜੇਕਰ ਮੈਂ ਇਹ ਕੰਮ ਕਰੂੰ ਤਾਂ ਮੈਨੂੰ ਰਿਵਾਰਡ ਛੇਤੀ ਮਿਲੂਗਾ ਤੇ ਕਿੰਨੇ ਛੇਤੀ ਮੈਨੂੰ ਮਜ਼ਾ ਆਵੇਗਾ। ਉਪਰੰਤ ਜੇਕਰ ਕਿਸੇ ਮੋਟੇ ਬੰਦੇ ਨੂੰ ਕਿਹਾ ਜਾਵੇ ਕਿ ਜੇਕਰ ਤੂੰ 500 ਮੀਟਰ ਭੱਜ ਕੇ ਆ ਤੇ ਤੈਨੂੰ 500 ਰੁਪਈਏ ਮਿਲਣਗੇ, ਤਾਂ ਉਹ ਰਿਵਾਰਡ ਮਿਲਣ ਦਾ ਸਮਾਂ ਘੱਟ ਹੈ ਤੇ ਉਹ ਖੁਸ਼ੀ-ਖੁਸ਼ੀ ਇਹ ਕੰਮ ਕਰ ਲਊਗਾ। ਪਰ ਜੇਕਰ ਤੁਸੀਂ ਉਹਨੂੰ ਕਹੋ ਕਿ 500 ਮੀਟਰ ਨਹੀਂ, ਤੂੰ 20 ਕਿਲੋਮੀਟਰ ਭੱਜ ਕੇ ਆ ਤੇ ਤੁਹਾਨੂੰ 2000 ਰੁਪਏ ਮਿਲਣਗੇ, ਤੇ ਉਸ ਦਾ ਮੋਟੀਵੇਸ਼ਨ ਘੱਟ ਹੋ ਜਾਵੇਗਾ ਤੇ ਉਸ ਦਾ ਜੋਸ਼ ਵੀ ਠੰਡਾ ਪੈ ਜਾਊਗਾ, ਕਿਉਂਕਿ ਰਿਵਾਰਡ ਬਹੁਤ ਦੂਰ ਹੈ ਤੇ ਉਮੀਦ ਘੱਟ ਜਾਵੇਗੀ। ਤੇ ਤੁਸੀਂ ਵੀ ਕਿਸੇ ਵੀ ਕੰਮ 'ਚ ਛੋਟੇ ਛੋਟੇ ਰਿਵਾਰਡ ਰੱਖ ਕੇ ਚਲੋ ਤਾਂ ਕਿ ਹਰ ਸਮੇਂ ਤੁਸੀਂ ਮੋਟੀਵੇਟ ਰਹੋ। ਤੇ ਅੱਜ ਦੀ ਵੀਡੀਓ 'ਚ ਸਿਰਫ ਇੰਨਾ ਹੀ। ਧੰਨਵਾਦ। ਇਹ ਸਾਡੀ ਪਹਿਲੀ ਵੀਡੀਓ ਹੈ। ਜੇ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।